ਸਮਝ ਨਹੀਂ ਆਦਾ ਮੈਨੂੰ ਲੱਭੀ ਸਿੰਪਲ ਕੁਝ ਵੀ ਨਹੀਂ ਆਏਗਾ ਸਾਰਾ ਉਹ ਗੱਲਾਂ ਜੇ ਕੋਈ ਦਾਅਵਾ ਨਹੀਂ ਹੈਗਾ ਜਿਹੜੀ ਡਿਸਕਸ਼ਨ ਹੋਈ ਹੈ ਕੀ ਕੀ ਹੈ ਕਹਿੰਦੇ ਬੀਬੀ ਇਹ ਵਾਲੇ ਕੋਰਟ ਚਾ ਮਸਲਾ ਜੋ ਹੋਣਾ ਹੁਣਾ ਸੀ ਬਹੁਤ ਮਸਲੇ ਇਹ ਜਿਹਨੇ ਜਿਹੜੇ ਕੋਰਟ ਚ ਆਉਂਦੇ ਨੇ ਤੇ ਵਾਪਸ ਹੁੰਦੇ ਨੇ ਸਾਰੀ ਰਗਦੀ ਬਾਤ ਚਾ ਵੀ ਤੋਂ ਬਾਤ ਠੀਕ ਹੈ ਪਰ ਤੁਸੀਂ ਆਪ ਦੇਖੋ ਕਿਸਾਨੀ ਅੰਦੋਲਨ ਸੀਗਾ ਵਾਪਸ ਨਹੀਂ ਹੋਇਆ ਕੋਰਟ ਚ ਸਾਰੇ ਕਿਤੇ ਤਰੀਕਾ ਬੁਗਤੀ ਰਹੇ ਪੰਜਾਬ ਦੀ ਲੈਂਡ ਪੂਲਿੰਗ ਪਾਲਿਸੀ ਕੀ ਸਰਕਾਰ ਨੇ ਵਾਪਸ ਲਈ ਆ ਕੋਰਟ ਚ ਸੀ ਉਹ ਵੀ ਫੈਸਲਾ ਪਰ ਤੁਸੀਂ ਕਿਸੇ ਉੱਚ ਅਜਾਉਣਾ ਕਿ ਚਲੋ ਅਸੀਂ ਕੋਰਟ ਚ ਵਾਪਸ ਆ ਜਾਈਏ ਤੁਸੀਂ ਇੱਥੇ ਆ ਜਾਓ ਅਸੀਂ ਥੋੜੀ ਕੋਰਟ ਤੇ ਗਏ ਪਰ ਸੋਨ ਮੈਂ ਪਰ ਸੋਨ ਮੈਂ ਸੈਨੇਟ ਵਾਲਾ ਧੰਨਵਾਦ ਨਾ ਕਰ ਉਹ ਦੇਖੀ ਤੁਸੀਂ ਕਿਸੇ ਸੈਨੇਟਰ ਨਾਲ ਸਾਡੀ ਜ਼ਿੰਮੇਵਾਰੀ ਥੋੜੀ ਆ ਉਹ ਫੇਰ ਕਹੋਗੇ ਫੇਰ ਕੇਸ

ਬਟ ਇਸਕੀ ਇਸਕੀ ਵੀ ਕੀ ਗਾਰੰਟੀ ਅਗਰ ਆ ਉਹ ਡ੍ਰਿਪ ਵੀ ਲਗਵਾ ਲਈ ਆਪ ਉਸਕੇ ਬਾਅਦ ਕੀ ਦੋ ਅੰਗਰ ਸਟ੍ਰੇਟ ਖਤਮ ਡ੍ਰਿਪ ਕੋ ਲਗਾਉਣੀ ਨਹੀਂ ਨਹੀਂ ਉਹ ਪੰਜਾਹ ਤੱਕ ਖਿਚਣਾ ਹੈ ਇਸ ਨੂੰ ਨਹੀਂ ਨਹੀਂ ਡ੍ਰਿਪ ਲਗਾਣੇ ਦੀ ਅਗਰ ਬਾਤ ਆ ਗਈ ਹੈ ਨਹੀਂ ਮੈਂ ਲਗਵਾਉਣੀ ਨਹੀਂ ਮੈਂ ਪਤਾ ਹੋ ਗਿਆ ਬੇਨਤੀ ਹੈ ਸਾਡੀ ਪਰ ਪਤਾ ਕੀ ਗੱਲ ਹੈ ਅੱਜ ਅੱਜ ਮੇਰੀ ਗੱਲ ਸੁਣੋ ਡ੍ਰਿਪ ਦੀ ਪਤਾ ਕੀ ਗੱਲ ਹੈ ਡ੍ਰਿਪ ਤੋਂ ਬਾਅਦ ਇਹਦਾ ਮਤਲਬ ਇਹ ਥੋੜੀ ਐ ਵੀ ਹੰਦਸਟਾਈਕ ਆਪਾਂ ਬਹੁਤ ਲੰਬੀ ਤੁਸੀਂ ਚਲਵਾ ਕੇ ਰੱਖੋਗੇ ਨਹੀਂ ਆਪਾਂ ਠੀਕ ਹੈ ਥੋੜੀ ਥੋੜੀ ਵੀ ਮਨਚਾ ਹੀ ਨਹੀਂ ਹੋਣੀ ਡ੍ਰਿਪ ਲਾਤੀ ਉਹਦੇ ਚਾਰ ਦਿਨ ਫੇਰ ਨਿਕਲ ਜਾਣਗੇ ਅਸੀਂ ਚਾਰ ਦਿਨ ਫ ਸਾਨੂੰ ਕੋਈ ਫਾਇਦਾ ਨਹੀਂ ਜੀ ਉਸ ਗੱਲ ਦਾ ਅਸੀਂ ਇਹਦਾ बेहोਸ਼ ਹੁੰਦਾ ਹੈ ਬੇਹੋਸ਼ ਹੋ ਜੀ ਅਸੀਂ ਡ੍ਰਿਪ ਨਹੀਂ ਲਵਾਂਗੇ ਕਲਮਾ ਕਾ ਜੋ ਨਾ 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 ਸਰ ਨਹੀਂ ਬੱਚੇ ਬੈਠਦੇ ਲਵਾਉਣੀ ਨਹੀਂ ਜੀ ਅਸੀਂ ਬਿਲਕੁਲ ਬਿਲਕੁਲ ਵੀ ਨਹੀਂ ਲਵਾਉਂਦੇ ਜਦ ਡਾਕਟਰ ਲਿਖ ਕੇ ਦੇ ਦਿੰਦਾ ਹੈ ਮਜਬੂਰੀ ਹੋ ਜਾਂਦੀ ਹੈ ਸਭ ਦੀ ਸਰ ਮੈਂ ਤੁਹਾਡੀ ਗੱਲ ਸਮਝ ਗਿਆ ਡਾਕਟਰ ਕਾ ਲਿਖਿਆ ਹੈ ਡਾਕਟਰ ਦਾ ਲਿਖਿਆ ਪਰ ਇਹਦੇ ਡ੍ਰਿਪ ਲਾਉਣ ਨਾਲ ਸਰ ਪਤਾ ਕੀ ਚੱਕਰ ਹੈ ਬੱਚੇ ਹੋਰ ਵੀ ਬਹੁਤ ਆਈ ਸਾਰੇ ਸਟੂਡੈਂਟ ਬੈਠੇ ਆ ਉਹ ਮੋਹਿਤ ਵੀ ਬੈਠਾ ਇੱਥੇ ਕਾਉਂਸਲ ਮੈਂਬਰ ਬੈਠੇ ਆ ਡ੍ਰਿਪ ਲਾਉਣ ਦਾ ਇੱਕ ਵੀ ਜਣਾ ਹਾਮੀਪਰਦਾ ਕੋਈ ਦੇਖੋ ਡ੍ਰਿਪ ਦਾ ਸਾਨੂੰ ਕੋਈ ਫਾਇਦਾ ਕੀ ਹੈ ਇਦੋਂ ਤਾਂ ਇਦੋਂ ਤਾਂ ਪਤਾ ਕੀ ਤੁਸੀ ਵਾਪਸ ਲੈ ਲਓ ਤੁਹਾਨੂੰ ਚੱਕਰ ਕੀ ਹੈ

ਜਬ ਤੱਕ ਕੋਰਟ ਦੇ ਡਾਇਰੈਕਟਰ ਸੁਣੋ ਜੀ ਮੇਰੀ ਬਾਤ ਜੇ ਕੋਰਟ ਦਾ ਜੇ ਆਪ ਆਪ ਕੋਰਟ ਤੇ ਜੋ ਯੂਨੀਵਰਸਿਟੀ ਨੇ ਐਫੀਡਿਵਟ ਅਪਲਾਈ ਕੀਤਾ ਹੈ ਯੂਨੀਵਰਸਿਟੀ ਨੇ ਕੱਢਿਆ ਹੈ ਕੋਰਟ ਦਾ ਜਿਹੜਾ ਯੂਨੀਵਰਸਿਟੀ ਦਾ ਐਫੀਡਿਵਟ ਲਾਣੇ ਲਈ ਜਿਵੇਂ ਆਪ ਨੂੰ ਐਸੋ ਜਾਣਾ ਸਰ ਜਦੋਂ ਐਫੀਡਿਵਟ ਕੱਢਿਆ ਉਸਕੇ ਬਾਅਦ ਦੋ ਵਾਰ ਮੀਟਿੰਗ ਜਿਵੇਂ ਜਬੀ ਬਤਾ ਰਿਹਾ ਚੀਜ਼ ਜਸਟਿਸ ਕੋ ਇਸ ਤਰ੍ਹਾਂ ਪਾਰਟੀ ਨਹੀਂ ਹੈ ਉਸਕੇ ਬਾਅਦ ਕੋਈ ਆਪਣਾ ਇਹ ਸਟੂਡੈਂਟ ਗਿਆ ਕੋਰਟ ਵਿੱਚ ਕੋਰਟ ਦੇ ਜੋ ਡਾਇਰੈਕਟਰ ਸਰ ਮੈਨੂੰ ਪਤਾ ਉਹ ਕੌਣ ਗਿਆ ਸਟੂਡੈਂਟ ਮੈਨੂੰ ਉਹਦਾ ਵੀ ਪਤਾ ਉਹ ਕੋਰਟ ਚ ਗਿਆ ਪਰ ਗੱਲ ਨਹੀਂ ਹੋ ਰਹੀ ਜਿਹੜੀ ਮੇਨ ਲੱਤ ਹੈ ਜਦੋਂ ਉਹ ਆਪਾਂ ਮੇਨ ਚੀਜ਼ ਹੀ ਖਤਮ ਕਰਤੀ ਤਾਂ ਕੋਰਟ ਉਸ ਚੀਜ਼ ਤੇ ਫੈਸਲਾ ਕੀ ਜਦੋਂ ਯੂਨੀਵਰਸਿਟੀ ਨੇ ਐਪੀਲ ਰਿਪੀਟ ਕਰਤਾ ਤਾਂ ਕੋਰਟ ਦੇ ਵੀ ਖਤਮ ਕਰਤਾ ਤੁਸੀਂ ਐਪੀਲ ਕੋਰਟ ਨਾਲ ਲਾਓ ਆਪ ਹੀ ਖਤਮ ਹੋ ਜਾਣਾ ਸਰ ਆਪਦੇ ਆਪ ਹੀ ਖਤਮ ਹੋ ਜਾਣਾ ਜੋ ਯੂਨੀਵਰਸਿਟੀ ਨਹੀਂ ਖਤਮ ਕਰਦਾ ਤਾਂ ਖਤਮ ਹੀ ਹੋ ਗਈ ਫਿਰ ਤਾਂ ਕੋਈ ਦਿੱਕਤ ਹੀ ਨਹੀਂ ਕੋਰਟ ਨੇ ਵੀ ਕਿਹਾ ਜੋ ਯੂਨੀਵਰਸਿਟੀ ਖਤਮ ਕਰਦਾ ਕੋਰਟ ਨਹੀਂ ਖਤਮ ਕਰਦਾ ਹੀ